ਅੰਤ ਤੱਕ ਪੰਦਰਾਂ ਲੱਖ ਮੀਟ੍ਰਿਕ ਟਨ ਸਪੇਸ ਦੇਣ ਦਾ ਦਾਅਵਾ ਕੀਤਾ ਗਿਆ। ਪੰਜਾਬ ਸਰਕਾਰ ਨੇ ਚਿੱਠੀ ਲਿਖ ਕੇ ਵੀਹ ਲੱਖ ਮੀਟ੍ਰਿਕ ਟਨ ਸਪੇਸ ਦੀ ਦਰਅਸਲ ਮੰਗ ਕੀਤੀ ਸੀ। ਪੰਜਾਬ ਸਰਕਾਰ ਨੇ ਕਾਨੂੰਨ ਵਿਵਸਥਾ ਵਿਗੜਨ ਦਾ ਹਵਾਲਾ ਦਿੱਤਾ ਸੀ। ਕੇਂਦਰ ਨੂੰ ਚਿੱਠੀ ਲਿਖ ਕੇ ਸਟੋਰੇਜ ਦੀ ਮੰਗ ਕੀਤੀ ਗਈ ਸੀ। ਕੇਂਦਰ ਨੇ ਦਸੰਬਰ ਦੋ ਹਜ਼ਾਰ ਚੌਵੀ ਤੱਕ ਚਾਲੀ ਲੱਖ ਮੀਟ੍ਰਿਕ ਟਨ ਸਪੇਸ ਵਧਾਉਣ ਦਾ ਦਾਅਵਾ ਕੀਤਾ। ਦਰਅਸਲ ਸ਼ੈਲਰ ਐਸੋਸੀਏਸ਼ਨ ਨੇ ਚਾਵਲ ਗੁਦਾਮਾਂ ਦੀ ਸਟੋਰੇਜ ਫੁੱਲ ਹੋਣ ਕਾਰਨ ਝੋਨੇ ਦੇ ਸੀਜ਼ਨ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਸੀ। ਐਸੋਸੀਏਸ਼ਨ ਨੇ ਕਿਹਾ ਸੀ ਕਿ ਦੋ ਹਜ਼ਾਰ ਤੇਈ ਚੌਵੀ ਸੀਜ਼ਨ ਦੇ ਚਾਵਲ ਅਜੇ ਵੀ ਗੁਦਾਮਾਂ ਦੇ ਵਿੱਚ ਪਏ ਹੋਏ ਨੇ। ਇਸੇ ਨੂੰ ਲੈ ਕੇ ਪੰਜਾਬ ਸਰਕਾਰ ਨੇ ਤੇਈ ਸਤੰਬਰ ਨੂੰ ਕੇਂਦਰ ਨੂੰ ਚਿੱਠੀ ਲਿਖੀ ਸੀ ਤੇ ਉਹ ਚਿੱਠੀ ਦਾ ਹੁਣ ਕੇਂਦਰ ਦੇ ਵੱਲੋਂ ਜਵਾਬ ਦਿੱਤਾ ਗਿਆ। F C I ਗੁਦਾਮਾਂ ਦੀ ਸਟੋਰੇਜ ਨੂੰ ਲੈ ਕੇ ਕੇਂਦਰ ਨੇ ਜਵਾਬ ਦੇ ਵਿੱਚ ਕਿਹਾ, ਅਕਤੂਬਰ ਦੇ ਅੰਤ ਤੱਕ ਪੰਦਰਾਂ ਲੱਖ ਮੀਟ੍ਰਿਕ ਟਨ ਸਪੇਸ ਮਿਲ ਜਾਵੇਗਾ। ਇਹਨਾਂ ਸਪੇਸ ਦੇਣ ਦਾ ਜੋ ਕਿ ਇਸ ਜਵਾਬ ਦੇ ਵਿੱਚ ਦਾਅਵਾ ਕੀਤਾ ਹੈ।
ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਕੇਂਦਰ ਸਰਕਾਰ ਨਾਲ ਗੱਲਬਾਤ ਕਰਕੇ ਇਸ ਮਸਲੇ ਦਾ ਜ਼ਰੂਰ ਹੱਲ ਕਰਾਂਗੇ।
ਹੂੰ
ਹੁਣ ਉਹਨਾਂ ਦੀ ਜਿਹੜਾ ਪੱਤਰ ਦਾ ਜਵਾਬ ਕੇਂਦਰੀ ਮੰਤਰਾਲੇ ਵੱਲੋਂ ਫੂਡ ਮਿਨਿਸਟਰੀ ਵੱਲੋਂ ਦਿੱਤਾ ਗਿਆ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਚਾਲੀ ਲੱਖ ਟਨ ਦੀ ਸਪੇਸ ਅਸੀਂ ਦਸੰਬਰ ਤੱਕ ਪ੍ਰੋਵਾਈਡ ਕਰਾਵਾਂਗੇ ਪੰਜਾਬ ਵਿੱਚ।
ਹੂੰ
ਔਰ ਮੈਮ, ਇਸ ਵਿੱਚ ਸਾਨੂੰ ਸੰਦੇਹ ਇਹ ਹੈ ਕਿ ਚਾਲੀ ਲੱਖ ਟਨ ਜਿਹੜੀ ਅੱਜ ਦੀ ਡੇਟ ਦੇ ਵਿੱਚ ਮੂਵਮੈਂਟ ਆ ਰਹੀ ਹੈ, ਇੱਕ ਰੇਲ ਦਾ ਸਪੈਸ਼ਲ ਇੱਕ ਦਿਨ ਦੇ ਵਿੱਚ ਸਿਰਫ ਇੱਕ ਸਪੈਸ਼ਲ ਆ ਰਹੀ ਹੈ। ਅਕਤੂਬਰ ਦੋ ਦਿਨ ਦੋ ਤਿੰਨ ਦਿਨ ਬਾਅਦ ਨਵਾਂ ਮਹੀਨਾ ਸ਼ੁਰੂ ਹੋ ਜਾਣਾ ਹੈ, ਲੇਕਿਨ ਚਾਲੀ ਲੱਖ ਟਨ ਕਿਸ ਤਰ੍ਹਾਂ ਪ੍ਰੋਵਾਈਡ ਕਰਾਉਣਗੇ ਪੂਰੇ ਅਕਤੂਬਰ ਔਰ ਨਵੰਬਰ ਦੇ ਵਿੱਚ, ਸਾਡੀ ਸਮਝ ਤੋਂ ਬਾਹਰ ਹੈ।
ਹੂੰ
ਪਰ ਅਸੀਂ ਬਿਲਕੁਲ ਆਸਵੰਦ ਹਾਂ। ਅਸੀਂ ਕੇਂਦਰੀ ਮੰਤਰੀ ਸ਼੍ਰੀ ਪ੍ਰਹਲਾਦ ਜੋਸ਼ੀ ਜੀ ਨੂੰ ਮਿਲੇ ਸੀ ਇਸ ਮਸਲੇ ਤੇ ਲੈ ਕੇ, ਉਹਨਾਂ ਨੇ ਕੇਂਦਰ ਨੇ ਜਵਾਬ ਦਿੱਤਾ ਅਸੀਂ ਇਹਦੇ ਉੱਪਰ ਵਿਚਾਰ ਕਰਾਂਗੇ। ਨਾਲ ਦੀ ਨਾਲ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਕਿਹਾ ਕਿ ਚਾਲੀ ਲੱਖ ਟਨ ਜਿਹੜੀ ਵੀਟ ਇਹਨਾਂ ਨੇ ਸਟੋਰ ਕੀਤੀ ਹੋਈ ਹੈ ਪੰਜਾਬ ਦੇ ਵਿੱਚ, ਉਹਦੇ ਵਿੱਚ ਜਿਹੜੇ ਗੋਡਾਊਨ ਨੇ ਉਹ ਰਿਪੇਅਰ ਕਰਾਏ ਜਾਣ, ਉਹਨਾਂ ਵਿੱਚ ਰਾਈਸ ਸਟੋਰ ਹੋ ਸਕਦਾ ਹੈ।
ਹੂੰ
ਪਰ ਪਿਛਲੇ ਦਿਨੀ ਦਿੱਲੀ ਵਿਖੇ C M D F C I ਨਾਲ ਮੀਟਿੰਗ ਹੋਈ ਸੀ, ਜਿਸ ਵਿੱਚ ਸਾਡੇ ਪੰਜਾਬ ਦੇ ਸੈਕਟਰੀ ਫੂਡ ਔਰ ਡਾਇਰੈਕਟਰ ਫੂਡ ਵੀ ਸ਼ਾਮਲ ਹੋਏ ਸੀ, ਸਾਡੀ ਐਸੋਸੀਏਸ਼ਨ ਦੇ ਨੁਮਾਇੰਦੇ ਵੀ ਸ਼ਾਮਲ ਹੋਏ ਸੀ। ਉਹਦੇ ਉਸ ਵਿੱਚ ਇੱਕ ਗੱਲ ਬਹੁਤ ਕਲੀਅਰ ਹੋ ਕੇ ਨਿਕਲੀ ਸੀ ਕਿ ਪੰਜਾਬ ਸਤਾਈ ਲੱਖ ਟਨ, ਉਹ ਚਾਲੀ ਲੱਖ ਦੇ ਟਨ ਦੇ ਵਿੱਚੋਂ ਸਤਾਈ ਲੱਖ ਟਨ ਹੀ ਰਾਈਸ ਪ੍ਰੋਵਾਈਡ ਕਰਾ ਸਕਦਾ ਹੈ, ਸਪੇਸ ਪ੍ਰੋਵਾਈਡ ਕਰਾ ਸਕਦਾ ਹੈ, ਕਿਉਂਕਿ ਬਾਕੀ ਜਿਹੜੇ ਗੋਡਾਊਨ ਹੈ ਉਹ ਰਾਈਸ ਲਈ ਸੂਟੇਬਲ ਨਹੀਂ ਹੈਗੇ।
ਹੂੰ ਹੂੰ
ਤੇ ਜੇਕਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਮੈਮ, ਜੇ ਚਾਲੀ ਲੱਖ ਟਨ ਕੇਂਦਰ ਸਰਕਾਰ ਕਹਿ ਰਹੀ ਹੈ, ਅਸੀਂ ਉਸ ਲਈ ਇਸ ਗੱਲ ਨੂੰ ਘੋਖਾਂਗੇ ਕਿ ਵਾਕਈ ਅਗਰ ਸਰਕਾਰ ਇਹ ਚੀਜ਼ ਲਈ ਐਗਰੀ ਹੈ, ਕੇਂਦਰ ਸਰਕਾਰ ਪੰਜਾਬ ਸਰਕਾਰ ਦਾ ਹੱਥ ਫੜਨ ਲਈ ਤਿਆਰ ਹੈ, ਤਾਂ ਮਿਲਰ ਸਪੇਸ ਕਰਕੇ ਹੀ ਮਿਲਰ ਪਿੱਛੇ ਹਟੇ ਹੋਏ। ਅਗਰ ਸਪੇਸ ਮਿਲ ਜਾਂਦੀ ਹੈ ਤਾਂ ਮਿਲਰ ਇਸ ਨੂੰ ਕੰਮ ਕਰਨ ਲਈ ਤਿਆਰ ਹੈ। ਇੰਡਸਟਰੀ ਮੈਮ ਕੰਮ ਕਰਨ ਵਾਸਤੇ ਲੱਗੀ ਹੋਈ ਹੈ।
ਹੂੰ।
ਤਾਂ ਉਧਰ ਝੋਨੇ ਦੀ ਖਰੀਦ ਨੂੰ ਲੈ ਕੇ ਸ਼ੈਲਰ ਐਸੋਸੀਏਸ਼ਨ ਨੇ ਵੱਡਾ ਫੈਸਲਾ ਲਿਆ। ਐਸੋਸੀਏਸ਼ਨ ਵੱਲੋਂ ਝੋਨੇ ਦੇ ਸੀਜ਼ਨ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਗਿਆ। ਝੋਨੇ ਦੇ ਮਿਲਿੰਗ ਸੀਜ਼ਨ ਦੇ ਵਿੱਚ ਸ਼ਾਮਲ ਨਾ ਹੋਣ ਦਾ ਐਲਾਨ ਕਰ ਦਿੱਤਾ ਹੈ। ਕੋਟਕਪੂਰਾ ਦੇ ਵਿੱਚ ਸ਼ੈਲਰ ਮਾਲਕ ਐਸੋਸੀਏਸ਼ਨ ਦੇ ਵੱਲੋਂ ਮੀਟਿੰਗ ਕੀਤੀ ਗਈ। ਦੋ ਹਜ਼ਾਰ ਤੇਈ ਚੌਵੀ ਸੀਜ਼ਨ ਦੇ ਚਾਵਲ ਅਜੇ ਵੀ ਗੁਦਾਮਾਂ ਦੇ ਵਿੱਚ ਸਟੋਰ ਪਏ ਹੋਏ ਨੇ। ਗੁਦਾਮਾਂ ਦੇ ਵਿੱਚ ਨਹੀਂ ਬਚੀ ਸਟੋਰੇਜ। ਪੁਰਾਣੇ ਝੋਨੇ ਦੀ ਲਿਫਟਿੰਗ ਨਹੀਂ ਹੋਈ, ਜੋ ਇਸ ਸਿੱਧੇ ਤੌਰ ਤੇ ਸ਼ੈਲਰ ਐਸੋਸੀਏਸ਼ਨ ਦੇ ਵੱਲੋਂ ਕਿਹਾ ਜਾ ਰਿਹਾ। ਪਿਛਲੇ ਦਿਨੀ ਵੀ ਸ਼ੈਲਰ ਮਾਲਕਾਂ ਨੇ ਚਿੰਤਾ ਜਤਾਈ ਸੀ, ਤਾਂ ਐਸੋਸੀਏਸ਼ਨ ਦੇ ਵੱਲੋਂ ਹੁਣ ਝੋਨੇ ਦੇ ਸੀਜ਼ਨ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਗਿਆ। ਝੋਨੇ ਦੇ ਮਿਲਿੰਗ ਸੀਜ਼ਨ ਦੇ ਵਿੱਚ ਸ਼ਾਮਲ ਨਾ ਹੋਣ ਦਾ ਐਲਾਨ ਕੀਤਾ ਗਿਆ।
ਮਸਲਾ ਇਹ ਹੈ ਵੀ ਸਭ ਤੋਂ ਵੱਡਾ ਮਸਲਾ ਤਾਂ ਇਹ ਹੈ ਕਿ F C I ਕੋਲ ਚਾਵਲ ਲਵਾਉਣ ਵਾਸਤੇ ਸਪੇਸ ਹੈ ਨਹੀਂ। ਇਸ ਕਰਕੇ ਸ਼ੈਲਰ ਜਿਹੜੇ ਮਾਲਕ ਹੈ ਉਹ ਝੋਨਾ ਲਵਾਉਣਾ ਨਹੀਂ ਚਾਹੁੰਦੇ ਆਪਦੇ ਸ਼ੈਲਰਾਂ 'ਚ, ਕਿਉਂਕਿ ਅੱਗੇ ਜੇ ਸ਼ੈਲਰ ਝੋਨਾ ਲੱਗ ਗਿਆ ਤੇ ਚਾਵਲ ਡਿਲੀਵਰ ਨਹੀਂ ਹੋ ਸਕਣਾ, ਚਾਵਲ ਵਾਸਤੇ ਸਪੇਸ ਹੈ ਨਹੀਂ। Central government ਨੇ ਵੀ ਨਾ ਕਰ ਦਿੱਤੀ ਹੈ ਕਿ ਸਾਡੇ ਕੋਲ ਕੋਈ ਡਿਮਾਂਡ ਨਹੀਂ ਹੈ, ਚਾਵਲ ਅਸੀਂ ਕਿਤੇ ਭੇਜਣਾ ਨਹੀਂ। ਤੋ ਉਹ ਚਾਵਲ ਦਾ ਇੱਥੇ ਗਲਤ ਹੋਣ ਕਰਕੇ ਇਸ ਕਰਕੇ ਸ਼ੈਲਰ ਮਾਲਕ ਇਸ ਵਾਰ ਮਿਲਿੰਗ ਦੇ ਪ੍ਰੋਸੈਸ 'ਚੋਂ ਸ਼ਾਮਲ ਨਹੀਂ ਹੋਣਾ ਚਾਹੁੰਦੇ। ਨੁਕਸਾਨ ਤਾਂ ਪਿਛਲੇ ਸਾਲ ਹੀ ਬਹੁਤ ਵੱਡਾ ਹੋਇਆ, ਕਰੋੜਾਂ ਰੁਪਈਆਂ ਦਾ ਨੁਕਸਾਨ ਇੱਕ ਇੱਕ ਸ਼ੈਲਰ ਨੂੰ ਮਾਲਕ ਨੂੰ ਹੋਇਆ। ਤੋ ਇਸ ਵਾਰੀ ਉਦੋਂ ਵੀ ਵੱਡਾ ਨੁਕਸਾਨ, ਕਿਉਂਕਿ ਪਿਛਲੀ ਵਾਰ ਔਖੇ ਸੌਖੇ ਕਾਫੀ ਅਠਾਨਵੇਂ ਨੜਿਨਵੇਂ ਪਰਸੈਂਟ ਤਾਂ ਨਿਬੜ ਗਿਆ ਹੁਣ ਤੱਕ, ਤਾਂ ਇਸ ਵਾਰੀ ਤਾਂ ਉਹਦੀ ਉਮੀਦ ਨਹੀਂ ਕੋਈ ਉਹਦੇ ਨਿਬੜਨ ਦੀ।
ਤਦ ਪਰਾਲੀ ਦੇ ਮੁੱਦੇ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਬਿਆਨ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇੱਕਾ ਦੁੱਕਾ ਕਿਸਾਨ ਅੱਗ ਲਗਾ ਰਹੇ ਨੇ। ਕਿਸਾਨਾਂ ਦੇ ਕੋਲ ਪਰਾਲੀ ਦੇ ਲਈ ਮਸ਼ੀਨਰੀ ਪਹੁੰਚ ਗਈ ਹੈ। ਇੱਕ ਲੱਖ ਸੈਂਤੀ ਹਜ਼ਾਰ ਦੇ ਕਰੀਬ ਮਸ਼ੀਨਰੀ ਪਹੁੰਚੀ ਹੈ। ਕਿਸਾਨਾਂ ਦੇ ਕੋਲ ਪੰਜ ਸੌ ਕਰੋੜ ਦੀ ਮਸ਼ੀਨਰੀ ਪਹੁੰਚ ਚੁੱਕੀ ਹੈ। ਮਸ਼ੀਨਰੀ ਦੇ ਲਈ ਸੱਠ ਪ੍ਰਤੀਸ਼ਤ ਮਦਦ ਕੇਂਦਰ ਨੇ ਕੀਤੀ ਹੈ, ਕਿਉਂਕਿ ਹਰ ਵਾਰ ਝੋਨੇ ਦੇ ਸੀਜ਼ਨ ਦੇ ਵਿੱਚ ਜੋ ਕਿ ਪਰਾਲੀ ਨੂੰ ਅੱਗ ਲਗਾਈ ਜਾਂਦੀ ਹੈ ਤੇ ਵੱਡਾ ਮਸਲਾ ਹਰ ਵਾਰ ਹੀ ਬਣਦਾ ਸਿੱਧੇ ਤੌਰ ਤੇ ਪ੍ਰਦੂਸ਼ਣ ਦੇ ਲਈ, ਇਸ ਲਈ ਇਸ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ। ਹਰ ਵਾਰ ਸੁਪਰੀਮ ਕੋਰਟ ਤੱਕ ਵੀ ਜਿਹੜਾ ਕਿ ਮਸਲਾ ਪਹੁੰਚਦਾ ਹੈ ਤੇ ਪਰਾਲੀ ਦੇ ਮੁੱਦੇ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਉਹਨਾਂ ਦਾ ਕਹਿਣਾ ਹੈ ਕਿ ਇੱਕਾ ਦੁੱਕਾ ਕਿਸਾਨ ਅੱਗ ਲਗਾ ਰਹੇ ਨੇ। ਕਿਸਾਨਾਂ ਦੇ ਕੋਲ ਪਰਾਲੀ ਦੇ ਲਈ ਮਸ਼ੀਨਰੀ ਪਹੁੰਚੀ ਹੈ। ਇੱਕ ਲੱਖ ਸੈਂਤੀ ਹਜ਼ਾਰ ਦੇ ਕਰੀਬ ਮਸ਼ੀਨਰੀ ਪਹੁੰਚ ਚੁੱਕੀ ਹੈ, ਜੋ ਖੇਤੀਬਾੜੀ ਮੰਤਰੀ ਦਾਅਵਾ ਕਰ ਰਹੇ ਨੇ।
ਅਸਲ ਨਾ ਵੇਖੋ, ਇੱਕਾ ਦੁੱਕਾ ਹੈ ਉਹ, ਹਾਂ, ਉਹ ਥੋੜੀ ਚੁੰਡਾਂ ਚਾਂਡਾਂ ਤੇ ਕਿਸਾਨ ਲਾ ਦਿੰਦੇ ਆ, ਉਸ ਨੂੰ ਵੀ ਡਾਟੇ 'ਚ ਗਿਣ ਲੈਂਦੇ ਆ। ਵੈਸੇ ਐਤਕੀ ਉਹ ਗੱਲ ਨਹੀਂ, ਬਹੁਤ ਸਾਰੀ ਮਸ਼ੀਨਰੀ ਵੀ ਪਹੁੰਚ ਗਈ ਹੈ। ਕਿਸਾਨ ਆਪ ਵੀ ਇਸ ਗੱਲ ਨੂੰ ਸਮਝਦਾ ਵੀ ਜੇ ਮੈਂ ਇਹ ਅੱਗ ਲਾਉਣਾ ਤਾਂ ਧਰਤੀ ਤੇ ਸੇਕ ਪੈਂਦਾ, ਧਰਤੀ ਦੀ ਗੁਣਵੱਤਾ ਘਟਦੀ ਹੈ, ਉੱਥੇ ਸਾਡੇ ਮਿੱਤਰ ਕੀੜੇ ਵੀ ਵਿਚਾਰੇ ਮਾਰੇ ਜਾਂਦੇ ਆ। ਤੋ ਹੌਲੀ ਹੌਲੀ, ਕਿਉਂਕਿ ਪਹਿਲੇ ਸਾਲਾਂ ਦੀ ਗੱਲ ਕੁਛ ਹੋਰ ਸੀ, ਪਿਛਲੇ ਸਾਲਾਂ ਵਿੱਚ ਹੌਲੀ ਹੌਲੀ ਫਰਕ ਹੁੰਦਾ। ਕੁਛ ਤਾਂ ਜੇ ਕਹੀਏ ਤਾਂ ਇੱਕ ਲੱਖ ਸੈਂਤੀ ਹਜ਼ਾਰ ਦੇ ਨੇੜੇ ਮਸ਼ੀਨਰੀ ਜਿਹੜੀ ਪਹੁੰਚ ਗਈ, ਜਿਹੜੀ ਸਾਢੇ ਚਾਰ ਸੌ ਦਾ ਬੇਲਰ ਐਤਕੀ ਜਿਹੜੇ ਹੋ ਗਏ, ਦੋ ਹਜ਼ਾਰ ਬੇਲਰ ਹੋ ਜਾਣਗੇ ਸਾਰੇ। ਤੋ ਦੂਜੀਆਂ ਮਸ਼ੀਨ ਵੀ ਜਿਹੜੀ happy seeder, super seeder, mulcher ਸਭ ਜਿਹੜੀ ਇਸ ਲਈ ਜਿੱਥੇ ਪਿਛਲੇ ਸਾਲ ਜਦੋਂ ਮੈਂ ਮਿਨਿਸਟਰੀ ਵਿੱਚ ਆਇਆ ਸਾਢੇ ਤਿੰਨ ਸੌ ਕਰੋੜ ਰੁਪਏ ਦੀ ਇਹ ਜਿਹੜੀ ਇਕਵਿਪਮੈਂਟ ਦਿੱਤੇ ਗਏ, ਮਸ਼ੀਨਰੀ, ਔਰ ਐਤਕੀ ਪੰਜ ਸੌ ਕਰੋੜ ਰੁਪਏ ਦਾ, ਜਿਹਦੇ 'ਚ ਸੱਠ ਪਰਸੈਂਟ central government ਪਾਉਂਦੀ ਹੈ ਤੇ ਚਾਲੀ ਸਟੇਟ ਪਾਉਂਦੀ ਹੈ, ਜਿਹਦੇ ਨਾਲ ਬਹੁਤ ਵੱਡਾ, ਕਿਉਂਕਿ ਜਿਹੜੀ ਪਹਿਲਾਂ ਗੱਲ ਹੋਇਆ ਕਰਦੀ ਸੀ ਵੀ ਇਹਦਾ ਕੀ ਕੀਤਾ, ਪਰਾਲੀ ਬਹੁਤ ਵਰਤਣ ਦੇ ਕੰਮ ਆ ਰਹੀ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਐਸਜੀਪੀਸੀ ਦੀ ਮੇਘਾਲਿਆ ਸਰਕਾਰ ਨੂੰ ਅਪੀਲ ਹੈ ਕਿ ਸ਼ਿਲੌਂਗ ਦੇ ਵਿੱਚ ਗੁਰੂ ਘਰ ਢਾਉਣ ਦੀ ਕਾਰਵਾਈ ਤੇ ਰੋਕ ਲੱਗੇ। ਸਰਕਾਰ ਨੂੰ ਗੁਰੂ ਘਰ ਨਾ ਢਾਉਣ ਦੀ ਅਪੀਲ ਕੀਤੀ ਗਈ ਹੈ। ਸ਼ਿਲੌਂਗ ਦੇ ਵਿੱਚ ਸਿੱਖ ਅਠਾਰਾਂ ਸੌ ਪੰਜਾਹ ਤੋਂ ਵੀ ਪਹਿਲਾਂ ਦੇ ਵਸ ਰਹੇ ਨੇ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਹ ਵੱਡਾ ਬਿਆਨ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਸਥਾਨਕ ਸਿੱਖਾਂ ਦੀ ਰਿਹਾਇਸ਼ ਦਾ ਇੰਤਜ਼ਾਮ ਕੀਤਾ ਜਾਵੇ। ਐਸਜੀਪੀਸੀ ਦਾ ਵਫਦ ਮੇਘਾਲਿਆ ਸਰਕਾਰ ਦੇ ਮੁੱਖ ਸਕੱਤਰ ਤੇ ਰਾਜਪਾਲ ਨੂੰ ਮਿਲ ਕੇ ਆਏ। ਇਸ ਗੱਲ ਦੀ ਵੀ ਜਾਣਕਾਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਦਿੱਤੀ ਗਈ ਹੈ। ਤਾਂ ਐਸਜੀਪੀਸੀ ਦੀ ਮੇਘਾਲਿਆ ਸਰਕਾਰ ਨੂੰ ਅਪੀਲ ਹੈ ਕਿ ਸ਼ਿਲੌਂਗ ਦੇ ਵਿੱਚ ਗੁਰੂ ਘਰ ਢਾਉਣ ਦੀ ਕਾਰਵਾਈ ਤੇ ਰੋਕ ਲਗਾਈ ਜਾਵੇ। ਸਰਕਾਰ ਨੂੰ ਗੁਰੂ ਘਰ ਨਾ ਢਾਉਣ ਦੀ ਅਪੀਲ ਕਰਦੇ ਹੋਏ ਕਿਹਾ ਗਿਆ ਕਿ ਸ਼ਿਲੌਂਗ ਦੇ ਵਿੱਚ ਸਿੱਖ ਅਠਾਰਾਂ ਸੌ ਪੰਜਾਹ ਤੋਂ ਵੀ ਪਹਿਲਾਂ ਦੇ ਵਸ ਰਹੇ ਨੇ।
ਕਿ ਲੰਬੇ ਅਰਸੇ ਤੋਂ, ਦੇਸ਼ ਦੇ ਆਜ਼ਾਦ ਹੋਣ ਤੋਂ ਸੌ ਡੇਢ ਸੌ ਸਾਲ ਪਹਿਲਾਂ ਦੇ ਉੱਥੇ ਜਿਹੜੇ ਪੰਜਾਬੀ ਵੱਸਦੇ ਆ, ਮੇਰਾ ਖਿਆਲ ਉਹ ਜੇ ਅਠਾਰਾਂ ਸੌ ਪੰਜਾਹ ਤੋਂ ਵੀ ਪਹਿਲੇ ਕਹਿ ਲਵਾਂ ਜਾਂ ਇੱਥੇ ਦੇ ਲਗਭਗ ਉਹ ਵੱਸਦੇ ਆ, ਉਹਨਾਂ ਦੇ ਉੱਥੋਂ ਘਰ ਨਾ ਢਾਏ ਜਾਣ ਤੇ ਜਿਹੜਾ ਗੁਰੂ ਘਰ ਆ, ਉਹ ਗੁਰੂ ਘਰ ਖਾਸ ਕਰਕੇ ਉੱਥੋਂ ਦੀ ਵਸੋਂ ਨੇ ਬੜੀ ਨੀਝ ਦੇ ਨਾਲ ਬਣਾਇਆ ਸੀ, ਉਹ ਢਾਇਆ ਨਾ ਜਾਵੇ। ਸੋ ਇਹ ਵੀ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀ ਸ਼ਿਲਾਂਗ ਦੇ ਵਿੱਚ ਜਾ ਕੇ ਉਹਨਾਂ ਦੀ ਨਾਲ ਮੀਟਿੰਗ ਕੀਤੀ ਉੱਥੇ, ਤੇ ਅੱਜ ਦਾ ਹਾਊਸ ਮੇਘਾਲਿਆ।